ਕਹਿੰਦੇ ਨੇ ਕਿ ਜਦੋਂ ਕਿਸੇ ਦੇ ਨਾਲ ਪਿਆਰ ਹੋ ਜਾਵੇ ਤਾਂ ਉਹ ਰੰਗ ਰੂਪ, ਕੱਦ ਕਾਠ ਜਾਂ ਹੈਸੀਅਤ ਨਹੀਂ ਦੇਖਦਾ। ਤੇ ਅਜਿਹਾ ਇੱਕ ਹੈਰਾਨ ਕਰਨ ਵਾਲਾ ਮਾਮਲਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਇੱਕ ਐਨ ਆਰ ਆਈ ਕੁੜੀ ਦੇ ਨਾਲ ਹਰਿਆਣਾ ਦੇ ਕੁਰੂਕਸ਼ੇਤਰ ਦੇ ਰਹਿਣ ਵਾਲੇ ਇੱਕ ਢਾਈ ਫੁੱਟ ਦੇ ਜਸਮੇਰ ਸਿੰਘ ਉਰਫ ਪੋਲਾ ਨੇ ਵਿਆਹ ਕੀਤਾ ਤੇ ਉਸ ਨੂੰ ਉਮਰ ਭਰ ਦੇ ਲਈ ਆਪਣਾ ਜੀਵਨ ਸਾਥੀ ਚੁਣ ਲਿਆ। ਹੈਰਾਨੀ ਤਾਂ ਤੁਹਾਨੂੰ ਜ਼ਰੂਰ ਹੋਈ ਹੋਵੇਗੀ, ਪਰ ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਜੋ ਐਨ ਆਰ ਆਈ ਲੜਕੀ ਸੁਪ੍ਰੀਤ ਕੌਰ, ਜਿਸ ਦੇ ਨਾਲ ਇਸਨੇ ਵਿਆਹ ਕੀਤਾ ਹੈ, ਉਸ ਦਾ ਕੱਦ ਵੀ ਸਾਢੇ ਤਿੰਨ ਫੁੱਟ ਦਾ ਹੈ। ਸੁਪ੍ਰੀਤ ਕੌਰ ਕੈਨੇਡਾ ਦੇ ਵਿੱਚ ਰਹਿੰਦੀ ਹੈ ਤੇ ਵਿਆਹ ਦੇ ਲਈ ਉਹ ਕੈਨੇਡਾ ਤੋਂ ਆਪਣੇ ਘਰ ਜਲੰਧਰ ਆਈ ਹੋਈ ਸੀ। ਦੋਵਾਂ ਨੇ ਬੀਤੇ ਸ਼ਨੀਵਾਰ ਨੂੰ ਜਲੰਧਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਲਈਆਂ ਤੇ ਜਿਸ ਤੋਂ ਬਾਅਦ ਦੋਨਾਂ ਦਾ ਵਿਆਹ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਤੇ ਜੋ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖਦੇ ਹੋ, ਜਿਸ ਦੇ ਵਿੱਚ ਲਾੜੀ ਆਪਣੇ ਲਾੜੇ ਦੇ ਨਾਲ ਨੱਚਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੈ। ਸੂਹੇ ਰੰਗ ਦੇ ਸੂਟ ਦੇ ਵਿੱਚ ਆਪਣੇ ਪਤੀ ਦੇ ਨਾਲ ਹੱਥ ਫੜ ਕੇ ਨੱਚਦੀ ਹੋਈ ਇਹ ਉਹੀ ਸੁਪ੍ਰੀਤ ਹੈ ਜਿਸ ਨੇ ਕਿ ਢਾਈ ਫੁੱਟ ਦੇ ਜਸਮੇਰ ਸਿੰਘ ਦੇ ਨਾਲ ਵਿਆਹ ਰਚਾਇਆ। ਤੇ ਇਹ ਤਸਵੀਰਾਂ ਸੋਮਵਾਰ ਨੂੰ ਕੁਰੂਕਸ਼ੇਤਰ ਦੇ ਵਿੱਚ ਦੋਨਾਂ ਦੀ ਹੋਈ ਰਿਸੈਪਸ਼ਨ ਪਾਰਟੀ ਦੀਆਂ ਨੇ। ਦੱਸਦੀ ਕਿ ਸੁਪ੍ਰੀਤ ਅਤੇ ਜਸਮੇਰ ਸਿੰਘ ਦੀ ਆਪਸ ਵਿੱਚ ਮੁਲਾਕਾਤ ਫੇਸਬੁੱਕ ਤੇ ਹੋਈ ਸੀ ਤੇ ਡੇਢ ਸਾਲ ਤੱਕ ਇਹਨਾਂ ਨੇ ਇੱਕ ਦੂਜੇ ਨੂੰ ਡੇਟ ਕਰਨ ਤੋਂ ਬਾਅਦ ਇੱਕ ਦੂਸਰੇ ਦੇ ਨਾਲ ਵਿਆਹ ਕਰਨ ਦਾ ਫੈਸਲਾ ਲਿਆ ਤੇ ਤਸਵੀਰਾਂ ਤੁਹਾਡੇ ਸਾਹਮਣੇ ਨੇ। ਤੇ ਇੱਥੇ ਵੀ ਦੱਸ ਦਈਏ ਕਿ ਵਿਆਹ ਤੋਂ ਪਹਿਲਾਂ ਸੁਪ੍ਰੀਤ ਕਈ ਵਾਰ ਪੋਲਾ ਮਲਿਕ ਦੇ ਨਾਲ ਮਿਲਣ ਦੇ ਲਈ ਉਸਦੇ ਪਿੰਡ ਵੀ ਆਈ ਤਾਂ ਕਿ ਉਸਦੇ ਪਰਿਵਾਰ ਦੇ ਬਾਰੇ ਜਾਣ ਸਕੇ ਤੇ ਉੱਥੇ ਹੀ ਹੁਣ ਦੋਨਾਂ ਪਰਿਵਾਰਾਂ ਦੀ ਰਜ਼ਾਮੰਦੀ ਦੇ ਨਾਲ ਇਹ ਵਿਆਹ ਹੋਇਆ ਤੇ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਤੇ ਯਾਰ ਦੋਸਤ ਦੋਨਾਂ ਦੀ ਜੋੜੀ ਦੇ ਉੱਪਰੋਂ ਨੋਟ ਵਾਰਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ ਨਜ਼ਰ ਆ ਰਹੇ ਹੋਣਗੇ। ਤੇ ਸੋਸ਼ਲ ਮੀਡੀਆ ਤੇ ਹੁਣ ਇਸ ਜੋੜੀ ਨੂੰ ਦੇਖ ਕੇ ਲੋਕ ਇਹਨਾਂ ਨੂੰ ਅਸ਼ੀਰਵਾਦ ਦੇ ਰਹੇ ਨੇ। ਹੱਥਾਂ ਦੇ ਵਿੱਚ ਹੱਥ ਫੜ ਕੇ ਨੱਚ ਰਹੇ ਦੋਵੇਂ ਲਾੜਾ ਲਾੜੀ ਕਾਫੀ ਮਸਤੀ ਦੇ ਮੂਡ ਦੇ ਵਿੱਚ ਦਿਖਾਈ ਦੇ ਰਹੇ ਨੇ ਤੇ ਉੱਥੇ ਹੀ ਦੋਨਾਂ ਦੇ ਪਰਿਵਾਰ ਵੀ ਇਸ ਵਿਆਹ ਤੋਂ ਕਾਫੀ ਖੁਸ਼ ਨਜ਼ਰ ਆ ਰਹੇ ਨੇ। Bureau report, Jagbani T V.